ਆਪ ਡਰ ਗਿਆ ਸੀਗਾ, ਮੈਂ ਕਿਹਾ ਯਾਰ ਆਹ ਸਹਾਰਾ ਦੀ ਗੱਡੀ ਗਈ ਹੈ, ਮੈਂ ਕਿਹਾ ਉਹ ਆਇਆ ਨਹੀਂ, ਮੈਂ ਕਿਹਾ ਕਈ ਵਾਰੀ ਕੋਈ ਕੋਈ ਇਹੋ ਜਿਹਾ ਨਾ ਹਾਦਸਾ ਹੋ ਗਿਆ ਇਹਦੇ ਨਾਲ।
ਵੀ ਜਦੋਂ ਇਹ ਗਏ ਆ, ਮਨ ਦੇ ਵਿੱਚ ਗੱਲ ਆ ਜਾਂਦੀ ਹੈ।
ਹਾਂ ਹਾਂ, ਜਦੋਂ ਇਹ ਗਿਆ ਹੈਗਾ। ਹਾਂ, ਮੁੜ ਕੇ ਜਦੋਂ ਤਾਂ ਮੈਂ ਨਹਿਰ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਆਪਣੇ ਨਾਲ ਫੇਸਬੁੱਕ, YouTube ਤੇ ਜੁੜੇ ਹੋਏ ਹੈਗੇ। ਦੋ ਤਿੰਨ ਦਿਨਾਂ ਤੋਂ ਆਪਾਂ ਪਿੱਛੇ ਦੇਖਦੇ ਆ ਰਹੇ ਹਾਂ, ਜਿਹੜੀ ਨਹਿਰ ਦੇ ਵਿੱਚ ਗੱਡੀ ਡਿੱਗੀ ਸੀ, ਇੱਕ ਪਰਿਵਾਰ ਦੇ ਗਿਆਰਾਂ ਜਣੇ ਸੀਗੇ ਉਹ। ਤੇ ਜਦੋਂ ਨਹਿਰ ਦੇ ਵਿੱਚ ਗੱਡੀ ਡਿੱਗੀ ਹੈਗੀ, ਉੱਥੇ ਆਸੇ-ਪਾਸੇ ਹੋਰ ਸਾਰੇ ਬਹੁਤ ਸਾਰੇ ਲੋਕ ਖੜੇ ਸੀ ਹਨਾ, ਪਰ ਉਹਨਾਂ ਨੂੰ ਬਚਾਉਣ ਵਾਸਤੇ ਬਈ ਕੁਛ ਕੁ ਬੰਦੇ ਮੂਹਰੇ ਜਿਨ੍ਹਾਂ ਨੇ ਹਿੰਮਤ ਕੀਤੀ। ਉਹਦੇ ਵਿੱਚ ਆਪਣਾ ਭਰਾ ਬਈ, ਮੈਂ ਤੁਹਾਨੂੰ ਮਿਲਾਉਣਾ ਬਾਈ। ਆਪਣਾ ਨਾਮ ਦੱਸ ਦਿਓ ਪਹਿਲਾਂ ਤਾਂ ਬਾਈ।
ਮੇਰਾ ਨਾਮ ਬਈ ਜਸਕਰਨ ਸਿੰਘ ਆ।
ਪਿੰਡ ਦਾ ਨਾਮ ਜੀ?
ਬੀੜ ਬਹਿਮਣ ਬਈ।
ਬੀੜ ਬਹਿਮਣ। ਤੁਸੀਂ ਬਾਈ ਉਦੋਂ ਉੱਥੇ ਕੋਲੇ ਸੀਗੇ ਜਾਂ ਆ ਰਹੇ ਸੀ ਕਿਤੋਂ?
ਮੈਂ ਬਾਈ ਜੀ ਆਪਣਾ ਉੱਥੇ ਲਾਗੇ ਬਾਹਣ ਆ ਠੇਕੇ ਤੇ ਆਪਣੇ ਕੋਲੇ।
ਠੀਕ ਹੈ ਜੀ।
ਅਸੀਂ ਸਵੇਰੇ ਇਧਰੋਂ ਉਧਰ ਗੇੜਾ ਮਾਰਨ ਗਏ ਆ ਜਦੋਂ ਆ ਮੇਰੇ ਨਾਲ ਸੀਗਾ ਆਪਣਾ ਬੰਦਾ ਬਈ।
ਠੀਕ ਠੀਕ ਹੈ ਬਾਈ, ਇੱਧਰ ਹੋ ਜਾਓ।
ਤੇ ਇਹਨੂੰ ਮੈਂ ਉੱਥੇ ਤਾਰ ਗਿਆ ਸੀਗਾ ਮੋਟਰ ਤੇ, ਮੈਂ ਕਿਹਾ ਵੀ ਤੂੰ ਦੇਖ ਲੈ ਪਾਣੀ ਤਾਂ ਨਹੀਂ ਕਿੱਧਰ ਆ ਉੱਧਰ ਪੈਂਦਾ ਕਰ ਲਈ। ਤੇ ਮੈਂ ਗਾਹਾਂ ਪੈਟਰੋਲ ਪੰਪ ਤੋਂ ਤੇਲ ਪਵਾਉਣ ਵਗ ਗਿਆ ਪਰਸਰਾਮ ਨਗਰ ਤੋਂ। ਉਧਰੋਂ ਜਦੋਂ ਮੈਂ ਵਾਪਸ ਮੁੜ ਰਿਹਾ ਉਦੋਂ ਬਈ ਉਹ ਕਾਰ ਡਿੱਗੀ ਪਈ ਸੀ। ਉਧਰੋਂ ਬਸ ਮੈਂ ਖਿੱਚ ਕੇ ਆਇਆ, ਸਾਈਕਲ ਟਰੈਕ ਬਣਿਆ ਹੋਇਆ ਉਹਦੇ ਨਾਲ ਹੀ ਡੰਡੀ, ਉਹ ਤੇ ਮੋਟਰਸਾਈਕਲ ਤੇ ਮੈਂ ਆ ਗਿਆ ਬਈ ਜੀ।
ਠੀਕ ਹੈ ਵੀਰੇ।
ਤੇ ਮੋਟਰਸਾਈਕਲ ਬਸ ਜਦੋਂ ਮੈਂ ਗੱਡੀ ਜਿੱਥੇ ਗੱਡੀ ਸੀ ਉਹਦੀ ਸੇਧ ਨੂੰ ਮੈਂ ਰੋਕ ਕੇ ਮੋਟਰਸਾਈਕਲ ਲਾ ਕੇ ਕੱਪੜੇ ਤੇ ਮੈਂ ਛਾਲ ਮਾਰੀ। ਤੇ ਜਦੋਂ ਮੈਂ ਛਾਲ ਮਾਰਦਾ ਉਦੋਂ ਗੱਡੀ ਦੀ ਪ੍ਰੋਪਰਲੀ ਮੂਹਰਲੀ ਸਟੇਜ ਮੰਨ ਕੇ ਚੱਲੋ ਇੰਜਨ ਸਾਈਡ ਤੇ ਇੱਕ ਮੂਹਰਲੀਆਂ ਟਾਕੀਆਂ ਉਦੋਂ ਡੁੱਬ ਚੁੱਕੀਆਂ ਸੀ ਉਹਦੇ ਵਿੱਚ।
ਠੀਕ ਹੈ ਬਾਈ।
ਹਾਂਜੀ।
ਤੇ ਉਦੋਂ ਕੋਈ ਬਾਈ ਉਹਨਾਂ ਨੂੰ ਬਚਾ ਰਿਹਾ ਸੀ ਕਿ ਤੁਹਾਡੇ ਗਿਆਂ ਤੋਂ ਬਾਅਦ?
ਨਾ, ਆਪਣੇ ਤੋਂ ਪਹਿਲਾਂ ਇੱਕ ਵੀਰ ਕ੍ਰਿਸ਼ਨ ਦਾ ਨਾਮ ਆਉਂਦਾ ਜਿਹੜਾ ਉਹਨੂੰ ਸੀਐਮ ਸਾਹਿਬ ਨੇ ਵੀ ਸਨਮਾਨਿਤ ਕੀਤਾ, ਤੇ ਉਹ ਵੀਰ ਨੇ ਤਿੰਨ ਬੱਚਿਆਂ ਦੀ ਜਾਨ ਬਚਾ ਲਈ ਸੀਗੀ।
ਠੀਕ ਹੈ ਬਾਈ।
ਤੇ ਬਾਅਦ ਵਿੱਚ ਜਿਹੜੇ ਅੱਠ ਰਹਿੰਦੇ ਸੀਗੇ ਉਹ ਆਪਾਂ ਬਚਾ ਲਏ ਸੀਗੇ ਮਾਲਕ ਦੀ, ਹਾਂ ਮਾਲਕ ਦੀ ਕਿਰਪਾ ਸਦਕਾ ਆਪਾਂ ਬਾਹਰ ਕੱਢ ਲਏ ਸੀਗੇ ਉਹ ਬਈ।
ਤੁਸੀਂ ਰਲ ਮਿਲ ਕੇ। ਠੀਕ ਹੈ ਬਾਈ। ਜਿਵੇਂ ਆਪਣਾ ਬਾਈ ਬਾਈ ਜਸਵੰਤ, ਉਹਨਾਂ ਦਾ ਵੀ ਯੋਗਦਾਨ।
ਹਾਂਜੀ ਬਈ, ਉਹਨਾਂ ਬਹੁਤ ਵੱਡਾ ਯੋਗਦਾਨ ਆ ਬਈ। ਦੇਖੋ ਯੋਗਦਾਨ ਹਰ ਇੱਕ ਦਾ ਉੱਥੇ ਜੋ ਵੀ ਬੰਦਾ ਪਹੁੰਚੇ ਹਰੇਕ ਦਾ ਯੋਗਦਾਨ ਆ ਬਈ।
ਠੀਕ ਹੈ ਬਾਈ।
ਕਿਸੇ ਨੇ ਤਿਣਕਾ ਸਹਾਰਾ ਵੀ ਲਾਇਆ, ਯੋਗਦਾਨ ਹੀ ਆ ਉਹ।
ਜਿੰਨੇ ਬੰਦੇ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਯੋਗਦਾਨ ਹੀ ਆ।
ਹਾਂ, ਤੇ ਇਹ ਵੀਰ ਨੇ ਕੀ ਹੋਇਆ, ਬਿਨ ਤੈਰਨਾ ਆਉਂਦੇ ਛਾਲ ਮਾਰਤੀ, ਪਰ ਇਹਨੇ ਛਾਲ ਮਾਰਨੇ ਇਹਨੂੰ ਜਿਵੇਂ ਬਾਈ ਨੂੰ ਪੁੱਛੋ ਇਹਨੂੰ ਤੈਰਨਾ ਨਹੀਂ ਆਉਂਦਾ, ਪਰ ਇਹਨੂੰ ਮੈਂ ਉੱਥੇ ਸਾਹ ਦਵਾ ਕੇ ਇਹਨੂੰ ਵਾਪਸ ਕੰਡੇ ਤੇ ਭੇਜਤਾ।
ਠੀਕ ਹੈ ਬਾਈ।
ਇਹ ਕੰਡੇ ਤੇ ਖੜ ਗਿਆ ਬਾਈ ਜੀ ਰੱਸਾ ਲੈ ਕੇ, ਤੇ ਨਾਲ ਇੱਕ ਮੇਰੇ ਪਿੰਡ ਦਾ ਮੁੰਡਾ ਖੜ ਗਿਆ। ਇਹਨਾਂ ਨੂੰ ਦੋਨਾਂ ਨੂੰ ਮੈਂ ਉੱਥੋਂ ਲਿਆ ਕੇ ਆਦਮੀ ਫੜਾ ਦਿੰਦਾ ਸੀ, ਇਹ ਜ਼ੋਰ ਨਾਲ ਉਹਨੂੰ ਤਾਹਾਂ ਖਿੱਚ ਲੈਂਦੇ ਸੀ।
ਤਾਂ ਖਿੱਚ ਲੈਂਦੇ ਸੀਗੇ।
ਹਾਂਜੀ ਬਾਈ, ਐਂ ਕਰਦੇ ਕਰਾਉਂਦੇ ਅੱਠੇ ਜ਼ਿੰਦਗਾਂ ਆਪਾਂ ਸਹੀ ਸਲਾਮਤ ਬਾਹਰ ਲੈਂਦੇ ਸੀ ਬਈ।
ਜਿੰਨੇ ਜਣੇ ਗੱਡੀ ਦੇ ਵਿੱਚ ਸੀਗੇ ਬਾਈ ਇਸ ਟਾਈਮ ਸਾਰੇ ਸਹੀ ਸਲਾਮਤ?
ਹਾਂਜੀ ਬਾਈ ਜੀ, ਬਿਲਕੁਲ ਸਹੀ ਸਲਾਮਤ ਆ। ਉਹਨਾਂ ਵਿੱਚੋਂ ਇੱਕ ਲੜਕੀ ਆ ਪੰਜ ਛੇ ਸਾਲਾਂ ਦੀ, ਉਹਨਾਂ ਦੇ ਗੋਡੇ ਤੇ ਟਾਂਕੇ ਲੱਗੇ ਹੋਏ ਆ ਚਾਰ ਪੰਜ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਜਿਹੜਾ ਵਾਹਨ ਚਲਾਉਂਦਾ ਸੀਗਾ ਉਹ ਥੋੜਾ ਜਿਹਾ ਸਦਮੇ ਦੇ ਵਿੱਚ ਹੈਗਾ, ਉਹ ਦਿਮਾਗੀ ਸੱਟ ਜੀ ਆ, ਕਿਉਂਕਿ ਉਹਨੇ ਜਦੋਂ ਇੱਕ ਤਾਂ ਐਡਾ ਵੱਡਾ ਹਾਦਸਾ ਹੋ ਗਿਆ ਬੰਦਾ ਸ਼ੌਕ ਹੋ ਜਾਂਦਾ।
ਹਾਂ, ਸਹੀ ਗੱਲ ਆ।
ਦੂਜੀ ਗੱਲ ਕਹਿੰਦੇ ਉਹਨੇ ਨਾ ਸ਼ੀਸ਼ਾ ਭੰਨਣ ਲਈ ਆਪਦੇ ਸਿਰ ਦਾ ਉਪਯੋਗ ਕਰਨ ਲੱਗ ਗਿਆ, ਸਿਰ ਮਾਰਨ ਲੱਗ ਗਿਆ ਉਹਦੇ ਵਿੱਚ ਸ਼ੀਸ਼ੇ ਵਿੱਚ।
ਉਹ ਸੱਟ ਲੱਗ ਗਈ ਉਹਦੇ।
ਹਾਂ, ਉਧਰੋਂ ਪਾਣੀ ਦਾ ਫਲੋ ਸੀ, ਦਾਬ ਸੀਗਾ ਤੇ ਸ਼ੀਸ਼ਾ ਨਹੀਂ ਫੁੱਟਿਆ ਗਿਆ ਉੱਥੋਂ ਬਾਈ ਜੀ।
ਠੀਕ ਹੈ ਬਾਈ। ਤੇ ਕ- ਕਿੰਨੇ ਜਣੇ ਸੀ ਬਾਈ ਉਹਨਾਂ ਦੇ ਗੱਡੀ ਦੇ ਵਿੱਚ ਤੇ ਕੌਣ ਕੌਣ ਸੀਗੇ, ਕਿੰਨੀ ਉਮਰ ਦੇ ਸੀਗੇ?
ਟੋਟਲੀ ਬਾਈ ਜੀ ਗਿਆਰਾਂ ਦੀ ਗਿਣਤੀ ਆ, ਜਿਨ੍ਹਾਂ ਵਿੱਚੋਂ ਤਿੰਨ ਵੀਰ ਕ੍ਰਿਸ਼ਨ ਵੀ ਬਾਹਰ ਲਿਆਇਆ ਗਾ, ਉਹ ਬੱਚੇ ਸੀਗੇ। ਤੇ ਜਿਹੜੇ ਆਪਾਂ ਮਾਲਕ ਦੀ ਕਿਰਪਾ ਸਦਕਾ ਲਿਆਏ ਉਹਦੇ ਵਿੱਚੋਂ ਤਿੰਨ ਲੇਡੀਜ਼, ਤਿੰਨ ਜੈਂਟਸ ਤੇ ਦੋ ਬੱਚੇ ਸੀਗੇ ਬਾਈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਤੁਹਾਨੂੰ ਜਦੋਂ ਦੇਖਿਆ ਤੁਸੀਂ ਹਨਾ ਵੀ ਤੁਹਾਡੇ ਕਿਵੇਂ ਤੁਹਾਨੂੰ ਤੁਹਾਡੇ ਮਨ ਦੇ ਵਿੱਚ, ਕਿਉਂਕਿ ਹੌਸਲਾ ਨਹੀਂ ਪੈਂਦਾ ਜੇ ਮੈਂ ਕਹਾਂ ਹਨਾ ਛੇਤੀ ਛੇਤੀ ਵੀ ਯਾਰ ਮੈਂ ਨਹਿਰ ਦੇ ਵਿੱਚ, ਤੁਹਾਨੂੰ ਜਿਵੇਂ ਕੁੱਦਣਾ ਵਗੈਰਾ ਤੈਰਨਾ ਵਗੈਰਾ ਆਉਂਦਾ ਸੀ ਪਹਿਲਾਂ ਬਾਈ?
ਹਾਂਜੀ ਬਈ, ਆਪਣੇ ਤਾਂ ਇਹ ਪਿੰਡ ਵਿੱਚ ਦੀ ਨਹਿਰ ਲੰਘਦੀ ਕਰਕੇ ਆਪਾਂ ਤਾਂ ਸ਼ੁਰੂ ਤੋਂ ਹੀ ਜਿਵੇਂ ਪਹਿਲਾਂ ਚਾਅ ਜਿਹਾ ਹੁੰਦਾ ਸੀਗਾ, ਭੱਜਣ ਜਾਂਦੇ ਹੁੰਦੇ ਹੱਥ ਨੇ, ਹਾਂ, ਤੇ ਉੱਥੇ ਨਹਾਉਣ ਲੱਗ ਜਾਂਦੇ, ਤਾਂ ਕਰਕੇ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਤਾਂ ਨਹਾਉਂਦੇ ਨੂੰ, ਤੈਰਨਾ ਆਉਂਦਾ ਮਾਲਕ ਦੀ ਕਿਰਪਾ ਸਦਕਾ।
ਨਹਾਉਣ ਜਾ।
ਤੇ ਬਾਕੀ ਮਨ ਮੁਨ ਚ ਤਾਂ ਬਾਈ ਜੀ ਕੋਈ ਨਹੀਂ ਆਈ, ਜਦੋਂ ਮੂਹਰੇ ਜ਼ਿੰਦਗੀਆਂ ਡੁੱਬੀ ਜਾਂਦੀਆਂ ਫਿਰ ਵੀ ਆਪਾਂ ਮਨਾਂ ਦੀਆਂ ਸੁਣਨ ਲੱਗ ਗਏ ਤਾਂ ਉਹ ਬੁਜ਼ਦਲੀ ਜੀ ਹੋ ਗਈ ਇੱਕ ਕਿਤੇ ਨਾ ਕਿਤੇ, ਹਨਾ ਬਾਈ ਜੀ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਇੱਕ ਬਾਈ ਤੁਸੀਂ ਕਿਹੜੇ ਕਿੱਤੇ ਨਾਲ ਜੁੜੇ ਹੋਏ ਹੋ ਹਨਾ, ਤੇ ਉਹਦੇ ਬਾਰੇ ਆਪਾਂ ਨੂੰ ਦੱਸ ਦਿੰਦੇ।
ਕਿੱਤਾ ਬਾਈ ਜੀ ਆਪਾਂ ਖੇਤੀ ਕਰਦੇ ਆਂਗੇ ਤੇ ਨਾਲ ਨਾਲ ਮੈਂ ਗ੍ਰੈਜੂਏਸ਼ਨ ਕਰੀ ਜਾਂਦਾ, ਮੇਰਾ ਫਾਈਨਲ ਆ ਬੀਏ ਦੇ ਵਿੱਚ ਤੇ ਤਿੰਨ ਤਿੰਨ ਸਮੈਸਟਰ ਕਲੀਅਰ ਨੇ ਮੇਰੇ ਬਾਈ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਇੱਕ ਬਾਈ ਬਾਈ ਵੱਲੋਂ ਨਹੀਂ ਹੈਗਾ, ਇਹਨਾਂ ਨੇ ਨਹੀਂ ਕਿਹਾ, ਇਹ ਅਸੀਂ ਕਹਿਣਾ ਸਾਰੇ ਭਰਾ ਹਨਾ ਵੀ ਐਡਾ ਵੱਡਾ ਕਦਮ ਚੱਕਣਾ, ਭਾਵੇਂ ਬਾਈ ਨੂੰ ਤੈਰਨਾ ਹੀ ਆਉਂਦਾ ਸੀ ਨਾ, ਪਰ ਫਿਰ ਵੀ ਕਿਸੇ ਲਈ ਜਾਨ ਬਚਾਉਣੀ ਤੇ ਉੱਥੇ ਬੰਦਾ ਹੰਬਲੇ ਹੀ ਪੈ ਜਾਂਦਾ ਜੇ ਆਪਾਂ ਕਿਸੇ ਨੂੰ ਕੱਢਦੇ ਹਾਂ। ਤੇ ਆਪਦਾ ਹਿੰਮਤ ਵੀ ਚਾਹੀਦੀ ਆ ਤੇ ਆਪਦੀ ਜਾਨ ਦੀ ਆਪਾਂ ਬਿਨਾਂ ਪਰਵਾਹ ਕੀਤੇ ਉਹ ਕੰਮ ਕਰ ਦਿਆਂਗੇ। ਤੇ ਬਾਈ ਨੇ ਬਹੁਤ ਹੀ ਵਧੀਆ ਕੰਮ, ਨੇਕ ਕੰਮ ਕੀਤਾ। ਸਾਡੀ ਸੀ ਐਮ ਸਾਹਿਬ ਨੂੰ ਬੇਨਤੀ ਆ ਜਾਂ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਿੰਨਾ ਹੋ ਸਕਦਾ ਵੀ ਇਹਨਾਂ ਜਿਹੜੇ ਜਿਹੜੇ ਭਰਾਵਾਂ ਨੇ ਮਦਦ ਕੀਤੀ ਆ, ਜਿਵੇਂ ਹੁਣ ਇੱਕ ਵਧੀਆ ਜੋਬ ਦੇ ਲਈ ਇਹ ਵੀ ਆਪਣਾ ਮੁੰਡਾ ਮੂਹਰੇ ਆ ਸਕਦਾ, ਪੜ੍ਹਾਈ ਵੀ ਵਧੀਆ ਹੈਗੀ, ਫਿਜ਼ੀਕਲੀ ਬੰਦਾ ਫਿੱਟ ਆ ਹਨਾ, ਤਾਂ ਜਿੰਨਾ ਹੋ ਸਕਦਾ ਬਈ ਇਹ ਚੀਜ਼ 'ਤੇ ਧਿਆਨ ਦਿੱਤਾ ਜਾਵੇ। ਸਾਰੇ ਭਰਾ ਵੀਰੇ ਵੀਡੀਓ ਸ਼ੇਅਰ ਕਰ ਦਿਓ, ਜਿੰਨੀ ਹੁੰਦੀ ਆ ਸਪੋਰਟ ਕਰਿਓ, ਕਿਉਂਕਿ ਅੱਜ ਕੱਲ੍ਹ ਬਈ ਆਪਾਂ ਨੰਗੇਜ ਪੁਣੇ ਵਾਲੀਆਂ ਵੀਡੀਓ ਜਾਂ ਜਿਹੜੇ ਲੋਕ ਗੰਦ ਪਾਉਂਦੇ ਆਪਾਂ ਘਰਾਂ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ, ਆਪਾਂ ਉਹਨਾਂ ਨੂੰ ਵਾਧੂ ਸ਼ੇਅਰ ਕਰਦੇ ਹਾਂ। ਸਾਨੂੰ ਵੀਊ ਦਾ ਵੀਰੇ ਕੋਈ ਚੱਕਰ ਨਹੀਂ ਗਾ। ਆਪਣੇ ਭਰਾ ਹੈਗੇ ਜਸਵੰਤ ਮੁੰਡਾ ਪੁਲਿਸ ਦੇ ਵਿੱਚ ਆ, ਹਰਕਿਸ਼ਨਪੁਰਾ ਪਿੰਡ ਆ ਉਹਦਾ, ਸਾਡੇ ਨਾਲ ਸ਼ੁਰੂ ਤੋਂ ਹੀ ਉਹ ਖੇਡਦਾ ਰਿਹਾ। ਤੇ ਪਰ ਆਹ ਗੱਲ ਤੋਂ ਪਹਿਲਾਂ ਵੀ ਆਪਾਂ ਉਹਦਾ ਟੂਰਨਾਮੈਂਟ 'ਤੇ ਸਨਮਾਨ ਕੀਤਾ ਸੀ, ਇੱਕ ਗੇਮ ਕਰਕੇ ਅਸੀਂ ਜੁੜੇ ਹੋਏ ਹਾਂ ਬਹੁਤ ਟਾਈਮ ਦੇ। ਤੇ ਉਹ ਬਾਈ ਨੇ ਜਦੋਂ ਗੱਲ ਕੀਤੀ, ਬਾਈ ਕਹਿੰਦਾ ਵੀ ਬਾਈ ਯਾਰ ਦੇ ਕੋਲੇ ਲਾਜ਼ਮੀ ਜਾ ਕੇ ਆਉਣਾ, ਤੇ ਅਸੀਂ ਭਰਾ ਕੋਲੇ ਆਏ ਹਾਂ। ਇਹ ਅਸੀਂ ਬਈ ਆਪਦੀ ਤਰਫੋਂ ਵੀ ਕਹਿ ਰਹੇ ਹਾਂ, ਕਿਉਂਕਿ ਹਰ ਇਨਸਾਨ ਦਾ ਦਿਲ ਕਹਿੰਦਾ ਜਦੋਂ ਆਪਾਂ ਕਿਸੇ ਨੂੰ ਬਚਾਉਣਾ, ਛੋਟੇ ਛੋਟੇ ਬੱਚੇ, ਇੱਕੋ ਪਰਿਵਾਰ ਨਹੀਂ, ਉਹ ਸਾਰੀਆਂ ਜ਼ਿੰਦਗੀਆਂ ਚਲੋ ਬਚਾਉਣ ਵਾਲਾ ਵਾਹਿਗੁਰੂ ਇੱਕ ਜਰੀਆ ਬਣਿਆ ਹਨਾ, ਤੇ ਨਹੀਂ ਇੱਕ ਉਹਨਾਂ ਦੀ ਜਾਨ ਖਤਰੇ ਦੇ ਵਿੱਚ ਸੀ ਪੂਰੀ ਉਸ ਟਾਈਮ ਦੇ ਵਿੱਚ।
ਹਾਂਜੀ ਬਾਈ ਜੀ।
ਤੇ ਜਿਹੜੇ ਜਵਾਨ ਮੁੰਡੇ ਜਾਂ ਅੱਜ ਕੱਲ੍ਹ ਹਿੰਮਤ ਕਰਕੇ ਕੋਈ ਬੰਦਾ ਮੂਹਰੇ ਆਉਂਦਾ ਕਿਸੇ ਲਈ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਹਨਾਂ ਨੇ ਛਾਲਾਂ ਮਾਰਤੀਆਂ, ਉਹਨਾਂ ਨੂੰ ਬਚਾਇਆ। ਤੇ ਅੱਗੇ ਵੀ ਕੋਈ ਰੱਬ ਨਾ ਕਰੇ ਕਿਸੇ ਤਰ੍ਹਾਂ ਦੀ ਮੁਸੀਬਤ ਪੈਂਦੀ ਆ ਤੇ ਇਹ ਬੰਦਿਆਂ ਦਾ ਪਤਾ ਲੱਗ ਜਾਂਦਾ ਵੀ ਬਾਈ ਖੜਨਗੇ ਮੂਹਰੇ, ਤੇ ਉਹ ਬੰਦੇ ਨੂੰ ਆਪਾਂ ਨੂੰ ਵੀ ਅੱਗੇ ਲੈ ਕੇ ਆਉਣ ਦਾ ਆਪਣਾ ਫਰਜ਼ ਬਣਦਾ। ਆਪਾਂ ਸਪੋਰਟ ਕਰੀਏ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਸੀ ਐਮ ਸਾਹਿਬ ਨੇ ਸਨਮਾਨਿਤ ਵੀ ਕੀਤਾ, ਇਹਨਾਂ ਨੂੰ ਬੁਲਾਇਆ ਵੀ ਹੈ, ਮਿਲੇ ਵੀ ਆ। ਤੇ ਉੱਥੇ ਬਾਈ ਤੁਹਾਡੀ ਕੀ ਗੱਲਬਾਤ ਹੋਈ?
ਗੱਲਬਾਤ ਤਾਂ ਬਾਈ ਜੀ ਆਪਾਂ ਨੂੰ ਆਪਣਾ ਨਾਮ ਪੁੱਛਦੇ ਆ ਹਨਾ, ਤੇ ਬਾਕੀ ਪਿੰਡ ਦਾ, ਤੇ ਬਾਕੀ ਉਹ ਜਿਹੜਾ ਘਟਨਾਕ੍ਰਮ ਹਾਦਸਾ ਹੋਇਆ ਸੀ ਉਹਦੇ ਬਾਰੇ ਬਕਾਇਦਾ ਪੁੱਛਿਆ ਹਨਾ, ਵੀ ਤੁਸੀਂ ਕਿੱਥੇ ਮੌਜੂਦ ਸੀ, ਕਿਵੇਂ ਕੀ ਕੀ ਕਿਰਿਆ ਵਾਪਰੀ ਹਨਾ, ਤੇ ਉਹ ਸਾਰੀ ਬਾਤਚੀਤ ਹੁੰਦੀ ਹੈ ਇਹਦੇ ਵਿੱਚ ਬਾਈ ਜੀ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਹੁਣ ਬਾਈ ਤੁਸੀਂ ਅੱਗੇ ਜਿਵੇਂ ਜੋਬ ਵਗੈਰਾ ਦਾ, ਗੌਰਮੈਂਟ ਜੋਬ ਦਾ ਕੋਈ ਭਰਤੀ ਵਗੈਰਾ ਦਾ ਸੋਚਿਆ ਕੁਛ?
ਭਰਤੀਆਂ ਤਾਂ ਬਈ ਆਪਾਂ ਦੇਖੋ ਫਾਦਰ ਸਾਹਿਬ ਦੀ ਡੈਥ ਹੋਈ ਹੋਈ ਆ ਆਪਣੇ ਦੀ, ਤੇ ਮਾਤਾ ਪੈਰਾਲਾਈਜ਼ ਕਰਕੇ ਆਪਾਂ ਬਈ ਆਪਾਂ ਊਂ ਪੜ੍ਹਾਈ ਜ਼ਰੂਰ ਕਰੀ ਜਾਂਦੇ ਹਾਂ ਵੀ ਆਪਣਾ ਇੰਨਾ ਫੌ ਨਹੀਂ ਪਿਆ, ਟੈਸਟਾਂ 'ਚ ਨਹੀਂ ਤਿਆਰੀ ਹੁੰਦੀ ਕਿਉਂਕਿ ਬਾਣ ਕਰਦੇ ਆ ਆਪਣੇ ਕੋਲੇ ਮੇਰੇ ਕੋਲੇ ਵੀ ਆਪਾਂ ਵੀ ਕੁਛ ਠੇਕੇ ਤੇ ਲੈ ਕੇ ਆਪਦਾ ਕਰ ਕਰਾ ਕੇ ਆਪਾਂ ਵੀਹ ਪੱਚੀ ਕਿੱਲੇ ਕਰ ਲੈਂਦੇ ਹਾਂ, ਮਾਲਕ ਦੀ ਮਿਹਰ ਸਦਕਾ ਵੀ ਚੱਲੀ ਜਾਂਦਾ ਹੈ ਨਾ ਸਰਕਲ ਉਹਦੇ ਨਾਲ।
ਠੀਕ ਹੈ ਵੀਰੇ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਹਾਂ, ਜੁਆਇੰਟ ਫੈਮਿਲੀ ਆਪਣੀ, ਤਾਂ ਕਰਕੇ ਤੇ ਤਾਂ ਹੀ ਆਪਾਂ ਦੱਸੀ ਜਾਂਦੇ ਹਾਂ ਵੀ ਸਮਾਂ ਘੱਟ ਹੀ ਲੱਗਦਾ।
ਜੁਆਇੰਟ ਫੈਮਿਲੀ ਤੁਸੀਂ ਦੱਸਿਆ ਜਿਵੇਂ ਪਹਿਲਾਂ।
ਬਾਕੀ ਖੇਤੀ ਦਾ ਤੁਹਾਨੂੰ ਪਤਾ ਹੀ ਆ ਬਾਈ ਜੀ, ਬੰਦਾ ਭਾਲਦੀ ਆ ਜ਼ਰੂਰੀ ਵਿੱਚ ਹਨਾ।
ਠੀਕ ਹੈ ਬਾਈ। ਠੀਕ, ਹਾਂ ਇਹ ਤਾਂ ਗੱਲ ਬਈ ਹੈਗੀ ਹੈਗੀ ਵੀ ਉਧਰ ਤੁਹਾਡਾ ਟਾਈਮ ਹੀ ਨਹੀਂ ਲੱਗ ਰਿਹਾ ਉਹ ਚੀਜ਼ ਨੂੰ, ਦਿਲ ਕਰਦਾ ਪਰ ਟਾਈਮ ਨਹੀਂ ਲੱਗ ਰਿਹਾ।
ਹਾਂ ਹਾਂ, ਨਹੀਂ ਲੱਗਦਾ ਟਾਈਮ ਬਾਈ ਜੀ। ਹਾਂ, ਨਹੀਂ ਟਾਈਮ ਲੱਗਦਾ ਬਾਈ ਜੀ।
ਠੀਕ ਹੈ ਬਾਈ। ਤੇ ਇਹ ਬਾਈ ਆਪਣਾ ਬਾਈ ਬਾਰੇ ਮੈਂ ਦੱਸ ਹੀ ਦਿੱਤਾ, ਤੇ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਬਾਈ ਉਹਦੇ ਕੋਲੇ ਸੀਗੇ, ਬਾਈ ਦੇ ਨਾਲ ਸੀਗੇ ਹਨਾ, ਤੇ ਕਿਵੇਂ ਬਾਈ ਤੁਹਾਨੂੰ ਉਦੋਂ ਟਾਈਮ ਬੰਦਾ ਹੰਬਲੇ ਵੀ ਪੈਂਦਾ, ਬੰਦੇ ਨੂੰ ਡਰ ਵੀ ਆਉਂਦਾ ਸਾਹਮਣੇ ਦੇਖ ਕੇ
ਹਾਂ ਹੂੰ। ਹੰਬਲੇ ਕੀ, ਮੈਂ ਤਾਂ ਆਪ ਡਰ ਗਿਆ ਸੀਗਾ। ਮੈਂ ਕਿਹਾ ਯਾਰ ਆਹ ਸਹਾਰਾ ਦੀ ਗੱਡੀ ਗਈ ਹੈ, ਮੈਂ ਕਿਹਾ ਉਹ ਆਇਆ ਨਹੀਂ। ਮੈਂ ਕਿਹਾ ਕਈ ਵਾਰੀ ਕੋਈ ਕੋਈ ਇਹੋ ਜਿਹਾ ਨਾ ਹਾਦਸਾ ਹੋ ਗਿਆ ਇਹਦੇ ਨਾਲ।
ਵੀ ਜਦੋਂ ਇਹ ਗਏ ਆ, ਹਾਂ ਮਨ ਦੇ ਵਿੱਚ ਗੱਲ ਆ ਜਾਂਦੀ ਹੈ।
ਹਾਂ ਹਾਂ, ਜਦੋਂ ਇਹ ਗਿਆ ਹੈਗਾ। ਹਾਂ, ਮੁੜ ਕੇ ਜਦੋਂ ਤਾਂ ਮੈਂ ਨਹਿਰ ਤੇ ਚੜਿਆ ਤੇ ਗਾਂਹ ਭਾਵੇਂ ਨਾ ਇੰਨਾ ਇਕੱਠ ਵੱਜਿਆ ਪਿਆ ਉੱਥੇ, ਇਹ ਮ- ਮੋਟਰਸਾਈਕਲ ਤੇ ਆਵੇ ਲੀੜੇ ਲੱਗ।
ਠੀਕ ਹੈ ਬਾਈ। ਇੱਕ ਗੱਲ ਆਪਾਂ ਇਹ ਕਰਦੇ ਵੀ ਜਿਵੇਂ ਉੱਥੇ ਇਕੱਠ ਸੀ ਬਹੁਤ ਸਾਰਾ ਹਨਾ, ਪਰ ਬਚਾਉਣ ਵਾਲੇ ਬੰਦੇ ਥੋੜ੍ਹੇ ਸੀ, ਬਿਰਲੇ ਬਿਰਲੇ ਸੀ ਨਾ ਵੀ ਆ ਵੀਡੀਓ ਤੇ ਵੀ ਜ਼ੋਰ ਹੋ ਜਾਂਦਾ ਹਨਾ ਵੀ ਵੀਡੀਓ ਬਣਾ ਲਈਏ ਜਾਂ ਆਪਾਂ, ਪਰ ਹਿੰਮਤ ਬਹੁਤ ਘੱਟ ਬੰਦੇ ਨੇ ਕੀਤੀ, ਜਿਵੇਂ ਬਾਈ ਹੋ ਗਿਆ, ਜਸਵੰਤ ਹੋ ਗਿਆ, ਕ੍ਰਿਸ਼ਨਾ ਹੋ ਗਿਆ,
ਹੂੰ। ਨਾ ਜੀ, ਕੋਈ ਨਹੀਂ, ਬਸ ਹਾਂ ਬਿਰਲੇ ਬਿਰਲੇ ਹੀ ਹੈ, ਕੋਈ ਨਹੀਂ। ਹਾਂ, ਵੀਡੀਓ ਬਾਹਲੀ ਬਣਾ, ਹਾਂ ਬਾਹਲਾ ਬਣਾਉਂਦੇ ਆ ਜੀ, ਹਾਂ ਉਹੀ। ਹਾਂ, ਕਿੱਥੇ ਹੁਣ ਤਿੰਨ ਜਣੇ ਸੀਗੇ, ਕਿੱਥੇ ਹੋਰ ਪੰਜ ਚਾਰ ਜਣੇ ਲੱਗ ਜਾਂਦੇ ਤਾਂ ਚੱਲ ਕੋਈ ਹੋਰ ਇਹਨਾਂ ਦਾ ਵੀ ਚੱਲ ਕੋਈ ਵਧੀਆ, ਹਾਂ ਛੇਤੀ ਬਚ ਜਾਂਦੇ।
ਉਨੀ ਛੇਤੀ ਬਚਾ ਕਾਰਜ ਹੋ ਜਾਂਦਾ ਹਨਾ।
ਹਾਂ ਹੂੰ। ਵੀਡੀਓ ਬਾਹਲੀ ਬਣਾਉਣ ਲੱਗ ਜਾਂਦੇ ਆ, ਬਚਾਉਂਦੇ ਹੈ ਨਹੀਂ ਕਿਸੇ ਨੂੰ।
ਇੱਕ ਬਾਈ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ ਜਾਂ ਕਿਤੇ ਵੀ ਕੋਈ ਹਾਦਸਾ ਹੁੰਦਾ, ਰੱਬ ਨਾ ਕਰੇ, ਵੀਰ ਬਣ ਕੇ ਹਨਾ ਥੋੜ੍ਹਾ ਜਿਹਾ ਵੀਡੀਓ ਬਣਾਉਣ ਨਾਲੋਂ ਆਪਾਂ ਆਪਾਂ ਅਗਲੇ ਦੀ ਮਦਦ ਕਰਦੇ ਕਰੀਏ, ਉਹ ਗੱਲ ਚੰਗੀ ਰਹਿੰਦੀ ਹੈਗੀ।
ਹਾਂ।
ਤੇ ਬਾਈ ਯਾਰ ਕਹਿੰਦੇ ਸਾਨੂੰ ਮਾਣ ਆ ਬਾਈ, ਭਰਾਵਾਂ ਨੇ ਆਪਣਿਆਂ ਨੇ ਬਹੁਤ ਵਧੀਆ ਕੰਮ ਕਰਿਆ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਬਾਈ। ਤੇ ਸਾਰੇ ਭਰਾ ਵੀਰੇ ਵੀਡੀਓ ਸ਼ੇਅਰ ਕਰਿਓ, ਆਪਾਂ ਬਾਈ ਦਾ ਨਾਂ ਪਾ ਦਿਆਂਗੇ, ਨੰਬਰ ਪਾ ਦਿਆਂਗੇ, ਪਿੰਡ ਦਾ ਨਾਂ ਦੱਸ ਦਿਆਂਗੇ। ਤੇ ਇੱਕ ਵਾਰੀ ਆਪਾਂ ਬਾਈ ਤੋਂ ਹੀ ਪੁੱਛ ਲੈਣਾ ਨੰਬਰ ਤੇ ਪਿੰਡ ਦਾ ਨਾਂ, ਤੁਸੀਂ ਬਾਈ ਨਾਲ ਗੱਲ ਵੀ ਕਰ ਸਕਦੇ ਹੋ ਵੀਰੇ, ਦੱਸ ਦਿਓ ਦੁਬਾਰਾ ਤੁਸੀਂ।
ਮੇਰਾ ਨਾਮ ਬਾਈ ਜਸਕਰਨ ਸਿੰਘ, ਪਿੰਡ ਬੀੜ ਬਹਿਮਣ ਆ ਮੇਰਾ।
ਠੀਕ ਹੈ ਜੀ।
ਨੰਬਰ ਮੇਰਾ ਬਾਹਠ ਪੂਰਾ ਅੱਠ ਸੌ ਬਾਈ ਤਰਾਨਵੇਂ ਦੋ ਸੌ ਚੌਂਤੀ ਮੇਰਾ ਨੰਬਰ ਆ ਜੀ।
ਠੀਕ ਹੈ ਵੀਰੇ, ਧੰਨਵਾਦ ਵੀਰੇ ਸਾਰੇ ਭਰਾਵਾਂ ਦਾ, ਧੰਨਵਾਦ ਬਾਈ ਤੁਹਾਡਾ, ਤੁਸੀਂ ਆਪਣਾ ਟਾਈਮ ਦਿੱਤਾ।
ਨਹੀਂ ਨਹੀਂ, ਕੋਈ ਨਹੀਂ ਬਾਈ ਜੀ।
ਠੀਕ ਹੈ ਜੀ।